ਹੁਣ ਜਦੋਂ ਸਾਨੂੰ ਮੌਕਾ ਬਰਾਬਰੀ ਦਾ ਮਿਲਿਆ ਹੈ ਤੇ ਸਤਾਈ 'ਚ ਅਸੀਂ ਬਹੁਤ ਵਧੀਆ ਬੀਜੇਪੀ ਨੂੰ ਹੁਣ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੋਰ ਸਟੇਟਾਂ ਵੀ ਨਾਲ ਜੁੜ ਗਈਆਂ ਬੀਜੇਪੀ ਦੀਆਂ, ਜਦ ਤਾਈਂ ਹੋਰ ਦਿੱਲੀ ਦੀ ਇਲੈਕਸ਼ਨ ਹੋਰ ਹੋ ਜਾਏਗੀ, ਜਦ ਤਾਈਂ ਪੰਜਾਬ ਦੀ ਆਏਗੀ, ਤੇ ਬੀਜੇਪੀ ਬੜੀ ਚੰਗਾ ਜਿਹੜਾ ਪਰਫਾਰਮ ਕਰੇਗੀ। ਹਜੇ ਸਾਡੀ ਇੱਕ ਬੜੀ ਵੱਡੀ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਵਿਦਆਊਟ ਪ੍ਰੈਜ਼ੀਡੈਂਟ ਜਿਹੜੀ ਬੀਜੇਪੀ ਨੇ, ਜੇ ਉਹਨਾਂ ਦਾ ਜਰਨੈਲ ਇਲੈਕਸ਼ਨ 'ਚ ਨਾ ਹੋਵੇ, ਫਰਕ ਤਾਂ ਪੈਂਦਾ ਹੈ। ਹੁਣ ਜਦੋਂ ਸਾਨੂੰ ਮੌਕਾ ਬਰਾਬਰੀ ਦਾ ਮਿਲਿਆ ਹੈ ਤੇ ਸਤਾਈ 'ਚ ਅਸੀਂ ਬਹੁਤ ਵਧੀਆ ਬੀਜੇਪੀ ਨੂੰ ਹੁਣ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੋਰ ਸਟੇਟਾਂ ਵੀ ਨਾਲ ਜੁੜ ਗਈਆਂ ਬੀਜੇਪੀ ਦੀਆਂ, ਜਦ ਤਾਈਂ ਹੋਰ ਦਿੱਲੀ ਦੀ ਇਲੈਕਸ਼ਨ ਹੋਰ ਹੋ ਜਾਏਗੀ, ਜਦ ਤਾਈਂ ਪੰਜਾਬ ਦੀ ਆਏਗੀ, ਤੇ ਬੀਜੇਪੀ ਬੜੀ ਚੰਗਾ ਜਿਹੜਾ ਪਰਫਾਰਮ ਕਰੇਗੀ। ਹਜੇ ਸਾਡੀ ਇੱਕ ਬੜੀ ਵੱਡੀ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਵਿਦਆਊਟ ਪ੍ਰੈਜ਼ੀਡੈਂਟ ਜਿਹੜੀ ਬੀਜੇਪੀ ਨੇ, ਜੇ ਉਹਨਾਂ ਦਾ ਜਰਨੈਲ ਇਲੈਕਸ਼ਨ 'ਚ ਨਾ ਹੋਵੇ, ਫਰਕ ਤਾਂ ਪੈਂਦਾ ਹੈ। ਹੁਣ ਜਦੋਂ ਸਾਨੂੰ ਮੌਕਾ ਬਰਾਬਰੀ ਦਾ ਮਿਲਿਆ ਹੈ ਤੇ ਸਤਾਈ 'ਚ ਅਸੀਂ ਬਹੁਤ ਵਧੀਆ ਬੀਜੇਪੀ ਨੂੰ ਹੁਣ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੋਰ ਸਟੇਟਾਂ ਵੀ ਨਾਲ ਜੁੜ ਗਈਆਂ ਬੀਜੇਪੀ ਦੀਆਂ, ਜਦ ਤਾਈਂ ਹੋਰ ਦਿੱਲੀ ਦੀ ਇਲੈਕਸ਼ਨ ਹੋਰ ਹੋ ਜਾਏਗੀ, ਜਦ ਤਾਈਂ ਪੰਜਾਬ ਦੀ ਆਏਗੀ, ਤੇ ਬੀਜੇਪੀ ਬੜੀ ਚੰਗਾ ਜਿਹੜਾ ਪਰਫਾਰਮ ਕਰੇਗੀ। ਹਜੇ ਸਾਡੀ ਇੱਕ ਬੜੀ ਵੱਡੀ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਵਿਦਆਊਟ ਪ੍ਰੈਜ਼ੀਡੈਂਟ ਜਿਹੜੀ ਬੀਜੇਪੀ ਨੇ, ਜੇ ਉਹਨਾਂ ਦਾ ਜਰਨੈਲ ਇਲੈਕਸ਼ਨ 'ਚ ਨਾ ਹੋਵੇ, ਫਰਕ ਤਾਂ ਪੈਂਦਾ ਹੈ।